ਗੱਲਾਂ ਪਿਆਰ ਦੀਆਂ, ਆਵੇਗਾ ਚੰਨ ਮਾਹੀ ਕਰਾਂਗੀ ਗੱਲਾਂ ਪਿਆਰ ਦੀਆਂ।
ਭਾਜੀ ਫੋਨ ਮਾੜਾ ਪਿੱਛੇ ਰਹੋ, ਮੈਂ ਫੋਟੋ ਫੋਟੋ ਖਰਾਬ ਕਰੀ
ਸੋਹਣੇ ਚੰਨੀ ਸਾਹਿਬ ਦੀਆਂ,
ਭਾਈ ਕੈਮਰਾ ਪਿੱਛੇ ਰੱਖੋ ਯਾਰ ਤੁਹਾਡਾ।
ਕਰਾਂਗੀ ਗੱਲਾਂ ਪਿਆਰ ਦੀਆਂ, ਆਵੇਗਾ ਚੰਨ ਮਾਹੀ ਕਰਾਂਗੀ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ Marasi ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ।
ਭਾਜੀ ਕੈਮਰਾ ਮਾੜਾ ਸਾਈਡ ਤੇ ਰੱਖੋ।
ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ। ਗੁਰੂ ਭਾਗ ਲਾਵੇ।
ਵੇ ਸੋਹਣਾ ਤੇਰਾ ਜੀਵੇ ਬੰਨਰਾ,
ਸਾਨੂੰ ਮਨ ਹਵਾ ਤੇਰੇ ਆਕੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਉਹ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ,
ਕੈਮਰਾ
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹਵਾ ਤੇਰੇ ਆਕੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਇੱਕ ਮਿੰਟ, ਇੱਕ ਮਿੰਟ, ਥੋੜਾ ਪਿੱਛੇ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, Jalandhar ਤੋਂ, ਫਰੂਟਾਂ ਮੰਡੀ ਚੋਂ ਆਏ ਹੈ।
ਭਾਈ ਯਾਰ ਇੱਕ ਤੇ ਕੈਮਰਾ ਹੀ ਬਣਾ ਮਿੰਟ ਬਾਅਦ ਲੈ ਭਾਈ ਇਹ ਕੈਮਰਾ ਚਲਾ ਲਓ ਯਾਰ, ਫੋਨ ਚਲਾ ਲਓ ਯਾਰ।
ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੇ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ ਹੁਣ ਮੈਂ
ਗੱਲਾਂ ਪਿਆਰ ਦੀਆਂ, ਆਵੇਗਾ ਚੰਨ ਮਾਹੀ ਕਰਾਂਗੀ ਗੱਲਾਂ ਪਿਆਰ ਦੀਆਂ।
ਭਾਜੀ ਫੋਨ ਮਾੜਾ ਪਿੱਛੇ ਰਹੋ, ਮੈਂ ਫੋਟੋ ਫੋਟੋ ਖਰਾਬ ਕਰੀ
ਸੋਹਣੇ ਚੰਨੀ ਸਾਹਿਬ ਦੀਆਂ,
ਭਾਈ ਕੈਮਰਾ ਪਿੱਛੇ ਰੱਖੋ ਯਾਰ ਤੁਹਾਡਾ।
ਕਰਾਂਗੀ ਗੱਲਾਂ ਪਿਆਰ ਦੀਆਂ, ਆਵੇਗਾ ਚੰਨ ਮਾਹੀ ਕਰਾਂਗੀ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ Marasi ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ।
ਭਾਜੀ ਕੈਮਰਾ ਮਾੜਾ ਸਾਈਡ ਤੇ ਰੱਖੋ।
ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ। ਗੁਰੂ ਭਾਗ ਲਾਵੇ।
ਵੇ ਸੋਹਣਾ ਤੇਰਾ ਜੀਵੇ ਬੰਨਰਾ,
ਸਾਨੂੰ ਮਨ ਹਵਾ ਤੇਰੇ ਆਕੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਉਹ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ,
ਵਧੀਆ ਤੇ ਮਿਲੀਆਂ ਵਧਾਈਆਂ ਵੇ
ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹਵਾ ਤੇਰੇ ਆਕੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਇੱਕ ਮਿੰਟ, ਇੱਕ ਮਿੰਟ, ਥੋੜਾ ਪਿੱਛੇ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, Jalandhar ਤੋਂ, ਫਰੂਟਾਂ ਮੰਡੀ ਚੋਂ ਆਏ ਹੈ।
ਭਾਈ ਯਾਰ ਇੱਕ ਤੇ ਕੈਮਰਾ ਹੀ ਬਣਾ ਮਿੰਟ ਬਾਅਦ ਲੈ ਭਾਈ ਇਹ ਕੈਮਰਾ ਚਲਾ ਲਓ ਯਾਰ, ਫੋਨ ਚਲਾ ਲਓ ਯਾਰ।
ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੇ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ ਹੁਣ ਮੈਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।